ਪੈਸੇ ਕਮਾਏ। ਵੇ ਕਿੰਨਾ ਤੇਰਾ ਕਾਲਾ ਹੋ ਗਿਆ ਰੰਗ ਨੀ, ਮੇਰਾ ਹੱਥ ਗੋਰਾ ਹੋ ਗਿਆ। ਬਰੂਨੋ
ਅੱਖਾਂ ਨੂੰ ਲੈਣ ਚੱਲੀ ਆਂ ਤੇ ਨਾਲੇ ਜੱਗ ਵੀ ਨੂੰ ਆਪਦੀ ਦਰਾਣੀ ਨੂੰ ਛੱਡ। ਤੈਨੂੰ ਹੈਰਾਨੀ ਵਾਲੀ ਗੱਲ ਦੱਸਾਂ, ਅੱਜ ਮੈਨੂੰ ਨਿਸ਼ਾਨ ਆਇਆ, ਕਹਿੰਦਾ ਮੈਂ ਕਿਹਾ ਤੁਸੀਂ ਨਵੀਂ ਕੁੜੀ ਰੱਖ ਲਈ ਕੰਮ ਵਾਸਤੇ। ਮੈਂ ਕਿਹਾ ਕਮਲਿਆ ਮੇਰੀ ਦਰਾਣੀ।
ਕੀ ਸੋਨਾ ਕਰਨਾ ਦੱਸ ਮਲਤਾਨੀ ਮਿੱਟੀ ਨੇ।
ਪੁੱਛ ਸੰਦੀਪ,
ਤੈਨੂੰ ਨਹੀਂ ਕਰਨਾ ਮੇਰੇ ਵਾਂਗੂ, ਤੂੰ ਨਾ ਗਾਇਆ ਕਰ।
ਆਪਾਂ ਕਾਲੇ ਹੀ ਰਹਿਣਾ।
ਆ, ਉਹ ਆ, ਰਾਜੂ ਮੱਝਾਂ ਦੇ ਨਾਂ ਗਿਣਾ ਦੇ ਯਾਰ। ਓ ਮਾਈ ਗॉड ਸਿਮਰਨ, ਹਾਏ ਨੇਹਾ, ਅੰਜਲੀ, ਆ ਹਰਲੀਨ। ਇੱਕ ਪਾਸੇ ਸਾਡਾ ਘਰ ਟੁੱਟ ਆ ਆ ਵੇਲ
ਨਾਟਕ ਵੀ ਵੇਖਣਾ ਚਾਹੀਦਾ ਇੰਟਰ ਤੇ
ਆ ਵੀ। ਇਹ ਭੈਣ ਜੀ ਇੱਧਰ ਆ ਚੁੱਕੇ ਨੇ। ਲਓ ਜੀ, ਇਹ ਬਾਬਾ ਦੀਪ ਸਿੰਘ ਜੀ ਦਾ ਸਰੂਪ ਬਣ ਰਿਹਾ ਜੀ।
ਸਾਲਿਆ ਸਾਡੇ ਤੈਨੂੰ ਤੂੰ
ਮੈਨੂੰ ਵੀ ਲਿਆ ਕੇ ਦੇ ਪਾਣੀ ਦਾ ਗਲਾਸ।
ਰੋਟੀਆਂ ਪਕਾ ਕੇ ਆਈ ਸੀ।
ਲਾਲਚ ਤਾਂ ਲਾਲਚ ਤਾਂ ਪਾਣੀ ਭੈਣੇ ਰੱਬ ਦਾ ਵਾਸਤਾ, ਤੈਨੂੰ ਸਰਵਾਈਕਲ ਫਿਰ ਸ਼ੁਰੂ ਹੋ ਗਿਆ।
ਹਾਂ, ਐਦਾਂ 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 ਰਹਿ
ਹਾਂ।
ਹੁਣ ਇੱਥੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ।
ਪੈਣਾ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ, ਸਾਡਾ ਕਾਹਦਾ। ਬੁਟੀਕ ਚੋਂ ਪੈਸੇ ਕਮਾਏ। ਵੇ ਕਿੰਨਾ ਤੇਰਾ ਕਾਲਾ ਹੋ ਗਿਆ ਰੰਗ ਨੀ, ਮੇਰਾ ਹੱਥ ਗੋਰਾ ਹੋ ਗਿਆ। ਬਰੂਨੋ ਬਰੂਨੋ ਕਿੱਧਰ ਆ ਗਿਆ? ਭੈਣ ਜੀ ਤੁਸੀਂ ਵੀ ਇੱਥੇ ਹੀ ਸੀ? ਭੈਣ ਜੀ ਹੁਣੀ ਐਵੇਂ ਇੱਥੇ ਲੰਮੇ ਪਏ ਆਣ ਕੇ। ਹੈਂ,
ਹੁਣ ਮੈਂ ਜਵਾਕਾਂ ਨੂੰ ਲੈਣ ਚੱਲੀ ਆਂ ਤੇ ਨਾਲੇ ਜੱਗ ਵੀ ਨੂੰ ਆਪਦੀ ਦਰਾਣੀ ਨੂੰ ਛੱਡ। ਤੈਨੂੰ ਹੈਰਾਨੀ ਵਾਲੀ ਗੱਲ ਦੱਸਾਂ, ਅੱਜ ਮੈਨੂੰ ਨਿਸ਼ਾਨ ਆਇਆ, ਕਹਿੰਦਾ ਮੈਂ ਕਿਹਾ ਤੁਸੀਂ ਨਵੀਂ ਕੁੜੀ ਰੱਖ ਲਈ ਕੰਮ ਵਾਸਤੇ। ਮੈਂ ਕਿਹਾ ਕਮਲਿਆ ਮੇਰੀ ਦਰਾਣੀ। ਕਹਿੰਦਾ ਤੇਰੀ ਦਰਾਣੀ ਆ, ਇਹ ਤਾਂ ਹੈਰਾਨ ਹੀ ਰਹਿ ਗਿਆ।
ਓਹੋ, ਤੈਨੂੰ ਹੋਰ ਕੀ ਸੋਨਾ ਕਰਨਾ ਦੱਸ ਮਲਤਾਨੀ ਮਿੱਟੀ ਨੇ।
ਪੁੱਛ ਸੰਦੀਪ,
ਤੈਨੂੰ ਨਹੀਂ ਕਰਨਾ ਮੇਰੇ ਵਾਂਗੂ, ਤੂੰ ਨਾ ਗਾਇਆ ਕਰ।
ਆਪਾਂ ਕਾਲੇ ਹੀ ਰਹਿਣਾ।
ਹਾਂ ਓਏ, ਇਹਨੂੰ ਲੈ ਜਾ ਜਾ ਕੇ ਭਈਆਂ ਨੂੰ ਜਾ ਕੇ ਪਨੀਰੀ ਪਟਾ ਲਿਆਓ ਕੰਨੀਆਂ ਤੋਂ।
ਤੁਹਾਡਾ ਕੰਮ ਜ਼ਿਆਦਾ ਵੱਧ ਗਿਆ, ਤੁਸੀਂ ਕੁੜੀ ਰੱਖ ਲਈ ਆ।
ਕਿੱਥੋਂ?
ਮੇਰੀ ਦਰਾਣੀ ਨੂੰ ਕਹਿੰਦਾ।
ਗਲਤ ਬਾਤ ਹੈ ਇਹ।
ਆਹੋ ਨਹੀਂ ਰੱਖ ਲੈਣੀਆਂ, ਅਸਿਸਟੈਂਟਸ ਰੱਖਣੀਆਂ ਵਾ ਜਿਨ੍ਹਾਂ ਨੂੰ ਸਿਲਾਈ ਸਿਲਾਈ ਕਢਾਈ ਦਾ ਕੰਮ ਆਉਂਦਾ ਹੋਵੇ।
This is too much.
ਹਾਂ, ਸਿਸਟਰਸ ਰੱਖਣੀਆਂ ਅਸੀਂ।
ਹਾਂ, ਜਿਨ੍ਹਾਂ ਨੂੰ ਸਿਲਾਈ ਕਢਾਈ ਦਾ ਕੰਮ ਆਉਂਦਾ ਹੋਵੇ ਉਹ ਆ ਸਕਦੀਆਂ ਕੁੜੀਆਂ, ਕੰਟੈਕਟ ਕਰ ਸਕਦੀਆਂ ਨੇੜੇ ਤੇੜੇ ਦੇ।
ਹੋਰ ਪਿੰਡਾਂ ਨੂੰ ਔਖਾ ਹੋਇਆ।
ਪੱਕੀ ਤਨਖਾਹ ਦਿੱਤੀ ਜਾਊਗੀ ਨਾ ਪੱਕੇ ਤੌਰ ਤੇ।
ਲਓ ਜੀ, ਇੱਕ ਪਾਸੇ ਸਾਡਾ ਘਰ ਟੁੱਟ ਆ ਆ ਵੇਲ
ਨਾਟਕ ਵੀ ਵੇਖਣਾ ਚਾਹੁੰਦੇ।
ਆ ਵੇਖੋ, ਤੇ ਇੱਧਰ ਇਹ ਭੈਣ ਜੀ ਇੱਧਰ ਆ ਚੁੱਕੇ ਨੇ। ਲਓ ਜੀ, ਇਹ ਬਾਬਾ ਦੀਪ ਸਿੰਘ ਜੀ ਦਾ ਸਰੂਪ ਬਣ ਰਿਹਾ ਜੀ। ਇਹ ਆਫਰ ਤੇ ਹੀ ਚੱਲ ਰਿਹਾ ਵੱਡੀ ਮਸ਼ੀਨ ਕਰਕੇ। ਜਿੰਨੇ ਵੀ ਸਰੂਪ ਬਣਨਗੇ ਨਾ, ਬਾਬਾ ਜੀ ਮਿਹਰ ਕਰਨ ਤੇ ਅੱਗੇ ਨਾਲੋਂ ਦੋ ਹਜ਼ਾਰ ਰੁਪਈਆ ਘਟਾ ਕੇ ਦਿੱਤੇ ਜਾਣਗੇ, ਤੇ ਬਾਕੀ ਟਾਈਮਿੰਗ ਦਾ ਫਰਕ ਰਹੂਗਾ, ਟਾਈਮ ਲੱਗਦਾ ਭੈਣਾਂ ਨੂੰ। ਆਰਡਰ ਇਹਦਾ ਕਾਫੀ ਆ ਬਾਬਾ ਦੀਪ ਸਿੰਘ ਜੀ ਦਾ ਸਰੂਪ ਦਾ। ਹੁਣ ਤਿੰਨ ਲੱਗੇ ਹੋਏ ਸਿੱਧੇ ਹੀ।
ਬਸ ਸਾਨੂੰ ਟਾਈਮ ਪੰਦਰਾਂ ਤੋਂ ਵੀਹ ਦਿਨ ਦਾ ਦੇ ਕੇ ਚੱਲਣ।
ਹਾਂ, ਪੰ ਤੂੰ ਤਾਂ ਚੱਲ ਜਾਣਾ ਹੁਣ ਇੱਥੋਂ ਵਾਪਸ।
ਚੱਲ ਇਹਨਾਂ ਨੂੰ ਆਪਣੀਆਂ ਹੀ ਆ।
ਨਹੀਂ, ਤੇਰਾ ਇੱਥੇ
ਕੋਈ ਨਾ, ਵਾਪਸ ਘਰ ਜਾ ਕੇ ਫਿਰ ਗੋਲੀ ਹੋ ਫਿਰ ਮੈਂ ਆਉਂਗੀ Guggu ਦੇ Viah ਤੇ।
ਇਹਨੇ ਵਾ ਬਸ ਫੇਰ ਤੂੰ ਮਤਲਬ ਨਹੀਂ ਆਉਣਾ।
ਹਾਂ, ਫਿਰ ਮੈਂ Guggu ਦੇ Viah ਤੇ ਹੀ ਆਉਂਗੀ ਇਕੱਠੀ। ਕੀ ਲੈਣਾ ਫਾਲਤੂ ਪਹਿਲਾਂ ਆ ਕੇ ਲੈ ਆਪਦੇ ਮੂੰਹ ਨੂੰ ਗਲਾਸ ਪਾਣੀ ਦਾ ਲਾ ਲਿਆ ਕਰਦੇ ਨਹੀਂ ਤੈਨੂੰ ਪਿਆਰਾ Guggu
ਮੈਨੂੰ ਵੀ ਲਿਆ ਕੇ ਦੇ ਪਾਣੀ ਦਾ ਗਲਾਸ।
ਰੋਟੀਆਂ ਪਕਾ ਕੇ ਆਈ ਸੀ।
ਲਾਲਚ ਤਾਂ ਲਾਲਚ ਤਾਂ ਇਹਨਾਂ ਲੋਕਾਂ 'ਚ ਆ, ਹੋਰ ਕਿਸੇ 'ਚ ਨਹੀਂ। ਪਾਣੀ ਦਾ ਲਾਲਚ, ਚਾਹ ਦਾ ਲਾਲਚ, ਲਾਲਚ ਲਾਲਚ। ਹੁਣ ਤੂੰ ਨਾ ਨੀਵੀਆਂ ਪਾਣੀ ਭੈਣੇ, ਰੱਬ ਦਾ ਵਾਸਤਾ, ਤੈਨੂੰ ਸਰਵਾਈਕਲ ਫਿਰ ਸ਼ੁਰੂ ਹੋ ਗਿਆ।
ਹਾਂ, ਐਦਾਂ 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 ਰਹਿ
ਹਾਂ।
ਹੁਣ ਇੱਥੇ।
ਨਾ ਠੀਕ ਆ ਨਾ, ਛੱਕੇ ਚੌਕੇ ਤੂੰ ਹੀ ਲਾਇਆ ਕਰਨੇ ਆ, ਠੀਕ ਆ? ਮੇਰੀ ਬੇਇੱਜ਼ਤੀ ਨਾ ਕਰਾ ਦੀ, ਡੇਲੀ ਛੱਡਣ ਆਉਂਦਾ ਤੈਨੂੰ ਮੈਂ। ਉਹ ਤੈਨੂੰ ਉੱਚ ਖੜਾਉਣਾ ਆਪਾਂ, ਉਹ ਟੀਮ ਦੂਜੀ ਚ ਇੰਡੀਆ ਵਾਲੀ।
ਕੀ ਆ, ਕੀ ਲੈ ਗਏ? ਨਹੀਂ, ਤੇਰਾ ਕੀ ਬਣਾਉਣਾ ਪ੍ਰੋਜੈਕਟ ਅੱਜ?
ਹਾਂ, ਮੈਂ ਲੈਂਪ ਬਣਾਉਣਾ।
ਲੈਂਪ ਬਣਾਉਣਾ ਅੱਜ? ਇਹ ਇਹਨੂੰ ਕੱਲੀ ਨੇ ਕਾਹਦਾ ਮਿਲਿਆ ਪਿਆ, ਇਹ ਤੈਨੂੰ ਕਾਹਦਾ ਨਹੀਂ ਮਿਲਿਆ ਹਰਲੀਨ ਨਾਲ?
ਇਹਨਾਂ ਨੇ ਪੈਨਸਲ ਸਟੈਂਡ ਬਣਾਉਣਾ ਤੇ ਇੱਕ ਨੇ ਕੇਕ ਬਣਾਉਣਾ।
ਕੇਕ ਬਣਾ ਕੇ ਜਾਣਾ? ਇਹਨੂੰ ਕੇਕ ਬਣਾਉਣਾ ਆਉਂਦਾ?
ਉਹ ਗੱਤੇ ਦਾ।
ਗੱਤੇ ਦਾ ਕੇਕ, ਅੱਛਾ। ਲੈਂਪ ਤੇ ਤੂੰ ਕੀ ਬਣਾਉਣਾ?
Pencil box.
Pencil box. ਤੇਰਾ ਤਾਂ ਈਜ਼ੀ ਹੈ, ਤੂੰ ਤਾਂ ਆਰਾਮ ਨਾਲ ਕੋਈ ਵੀ ਗੱਤਾ ਫੜ ਕੇ ਤੇ ਉਹਨੂੰ ਪੇਂਟ ਕਰ ਦੇ ਤੇ ਪੈਨਸਲ ਬਾਕਸ ਬਣ।
ਪਿੱਛੇ ਅੱਗੇ ਪੈਨਸਲਾਂ ਲਾਈਆਂ ਤੇ ਵਿੱਚ ਉਹ ਜਿਹੜੇ ਕੱਪ ਲਾਏ ਆ,
ਕੱਪ ਕਾਹਦੇ ਲਈ?
ਉਹਦੇ ਵਿੱਚ ਵਿੱਚ ਸਮਾਨ ਰੱਖਣ ਦੇ।
ਲੈ ਚਲੋ ਜੀ, ਚੱਲ ਤੇਰਾ ਲੈਂਪ ਬਣਾਈਏ ਆਪਾਂ, ਸਮਾਨ ਲਿਆਂਦਾ ਮੈਂ।
ਹਾਈ ਲੇਡੀਜ਼, ਯੇ ਗੁੱਡ ਮਾਰਨਿੰਗ। ਆ ਕੇ ਆ ਕਿਹੜੀ ਮਾਈ ਦਾ ਨਾਂ ਕੀ ਰੱਖਿਆ ਜੇ? ਇਹ ਕਰਮਿੱਤਾ ਆ, ਇਹ ਖਰੀਦੀ ਖਰੂਦੀ ਕੋਈ ਨਹੀਂ ਜੇ। ਚਲੋ ਹਾਂਜੀ, ਆ ਉਹ ਆ ਰਾਜੂ, ਮੱਝਾਂ ਦੇ ਨਾਂ ਗਿਣਾ ਦੇ ਯਾਰ। ਓ ਮਾਈ ਗॉड, ਸਿਮਰਨ, ਹਾਏ ਸੋਨੀਆ, ਆਪ ਜੀਵ ਚੜਦੀ ਹੋਈ, ਨੇਹਾ, ਅੰਜਲੀ, ਆ ਹਰਲੀਨ, ਉਹ ਚਾਹਤ, ਹਰਪ੍ਰੀਤ, ਗੁਰਪ੍ਰੀਤ,
ਉਹ ਹਰਪ੍ਰੀਤ, ਹਰਪ੍ਰੀਤ, ਹਰਪ੍ਰੀਤ ਆ ਵਾ ਸੜੀ ਜੀ ਆ ਆਹ ਪਰਲੀ ਪਤਲੀ ਜੀ।
ਆ ਆ ਵਾ ਆ ਵਾ।
ਇੱਕ ਹਰਪ੍ਰੀਤ, ਇੱਕ ਮਨਪ੍ਰੀਤ ਵੀ ਹੈ। ਹਾਂ, ਹਰਪ੍ਰੀਤ ਆ ਵਾ ਨਿੱਕੀ ਜਿਹੜੀ ਆ ਨਿੱਕੇ ਜਿਹੇ ਕੱਪ ਵਾਲੀ।
ਬਾਕੀ ਪਰਲੇ ਪਾਸੇ ਤੁਹਾਨੂੰ ਓ ਸ਼ੇਰਨੀ ਵੀ ਸਾਡੇ ਬੰਨੀ ਹੋਈ ਆ। ਉਹ ਚੱਕ, ਉਹ ਸਿਰੇ ਦੇ, ਉਹ ਚੱਕ, ਉਹ ਚੱਕ, ਉਹ ਚੱਕ, ਉਹ ਚੱਕ, ਜੋਤੀ, ਉਹ ਜੋਤੀ ਨਾਲ ਜਾਸਮੀਨ ਨਾਲ ਜਸਲੀਨ।
ਇੱਕ ਉਹ ਪਰਾਂ ਜੋਤੀ।
ਆ ਵੇਖ ਕਰ ਕਿਹੜਾ ਸਾਰੇ ਨਾਂ ਦੀਆਂ ਰੱਖੀਆਂ, ਜਿਹੜਾ ਕੋਈ ਨਾਮ ਮਿਸ ਹੋ ਗਿਆ ਤੇ ਸਾਡੇ ਕੱਟੀਆਂ ਬਹੁਤ ਨਾਂ।
ਆ ਹਰਮਨ, ਆ ਹਰਮਨ।
ਆ ਮਾਈ ਗॉड ਹਰਮਨ, ਇਹ ਬਹੁਤ ਭੈੜੀ ਹੈ, ਦੇਖੀ।
ਮਾਰਦੀ ਆ ਅੱਗੋਂ, ਇਹ ਬਹੁਤ ਜ਼ਿਆਦਾ ਹੀ ਭੈੜੀ ਆ।
ਇਹ ਹਰਮਨ।
ਸਾਡੇ ਫਾਰਮ ਦੇ ਵਿੱਚ ਆਲ ਓ ਮਾਈਕ ਸਾਨੂੰ ਟੇਡਾ ਟੇਡਾ ਤੱਕਦੀ ਤੂੰ ਹੈ। ਇਹਦਾ ਨਾਂ ਪਤਾ ਕੀ ਆ? ਸਚਲੀਨ। ਇਹਦਾ ਨਾਂ ਹੈਗਾ ਯਸ਼, ਉਹ ਜਿਹੜੀ ਵੇਖਦੀ ਪਈ ਆ, ਠੀਕ ਹੈ ਨਾ?
ਦੇਖਿਆ ਆਵਾਜ਼ ਨਹੀਂ, ਮੇਰੀ ਫਰੈਂਡ ਵੀ ਆ।
ਕੀ ਆ ਬੱਲੇ।
ਨਹੀਂ ਮੱਜੇ, ਹਾਂ ਮੱਜੇ। ਨਸੀਬੋ ਇਹਦੀ ਫਰੈਂਡ ਆ।
ਆਵੇ ਆਵੇ ਆ ਵਾ, ਫੇਰ ਮਾਰੀ ਬਾਜ।
ਨਸੀਬੋ, ਨਸੀਬੋ। ਮੱਜੇ। ਨਸੀਬੋ ਇਹਦੀ ਫਰੈਂਡ ਆ, ਰਾਜੂ ਦੀ ਨਸੀਬੋ। ਮੱਜੇ।
ਸਾਰੀਆਂ ਵੇਂਦੀਆਂ ਹੀ। ਮਾਰੀ ਬਾਜ।
ਮੱਜੇ।
ਮਾਰ ਮਾਰ ਬਾਜ। ਸਹਿਜ ਆ, ਸਹਿਜਲ ਸੌਰੀ, ਇਹ ਬਹੁਤ ਖਰਾਬ ਆ। ਇਹ ਬਰਾਊਨ ਕਲਰ ਥੋੜੀ ਜਿਹੀ ਮੋਟੀ ਆ, ਨਹਾਉਂਦੀ ਵੀ ਬਹੁਤ ਚਾਅ ਨਾਲ ਆ। ਓ my God, oh my God, brown girl, very good morning. ਨਾਲ ਦੀ ਨਾਲ ਸਿਮਰਨ ਵੀ ਆ ਗਈ ਆ। ਬੇਬੀ ਗੋ, ਵੈਰੀ ਗੁੱਡ। ਨਾਲੋ ਨਾਲੋ ਇਹ ਥੋੜੀ ਜਿਹੀ ਹੱਡ ਨਿਕਲੇ ਆ। ਹੁਣ ਇਹ ਵੇਖੋ, ਇੱਕ ਪਾਸੇ ਬਹੁਤ ਮੋਟੀ ਆ, ਇਹ ਥੋੜੀ ਆਪਸ ਵਿੱਚ ਬਣਦੀ ਨਹੀਂ ਨਾ ਦੋਵਾਂ ਦੀ।
ਚਲੋ ਚਲੋ, ਬਹਿ ਜਾਓ ਜਿੱਥੇ ਤੁਹਾਡਾ ਦਿਲ ਕਰਦਾ, ਖਿੱਚ ਕੇ ਖਿੱਚ ਕੇ। ਚਲੋ ਚਲੋ, ਐ ਕਰੋ, ਅਹ, ਜਿੰਨੇ ਮਗਰ ਬੈਠਾ ਜਾਂਦਾ ਮਗਰ ਬਹਿ ਜਾਓ ਇੱਥੇ। ਬਸ ਸਾਰੀ ਲੱਦ ਲਈ ਨਾ ਤੇ ਬਾਕੀ ਇੱਧਰ ਬਹਿ ਜਾਓ। ਆਹ ਵੇਲਾ ਟਾਈਮ ਨਾਲ ਹੀ ਸੀਟ ਮਲੱਕ ਲੈਂਦਾ ਆਪਦੀ, ਇਹਨੂੰ ਐ ਵਾ ਕਿ ਮੈਂ ਵਿਚਾਲੇ ਬਹਿ ਕੇ ਜਾਵਾਂ। ਆਹ ਵੇ ਇਹ ਦੋਵੇਂ ਜੋੜੀ ਵੇਲਾ ਆਪਣੀ ਵਾਈਫ ਨੂੰ ਵੀ ਨਾਲ ਪਾਉਂਦਾ, ਦੂਰ ਨਹੀਂ ਹੋਣ ਦਿੰਦਾ ਆਪਦੇ ਤੋਂ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।